ਚੜ੍ਹਦੇ ਸਾਲ 2025 ਵਿੱਚ australia ਨੇ ਅੰਦਰ ਜਾਂ ਬਾਹਰ ਦਰਜ ਵਿਦਿਆਰਥੀਆਂ ਵੀਜ਼ਾ ਅਰਜ਼ੀਆਂ ਲਈ ਨਵੇਂ ਨਿਯਮ ਲਾਗੂ ਕੀਤੇ ਹਨ। 1 ਜਨਵਰੀ 2025 ਤੋਂ ਜੇ ਤੁਸੀਂ ਪਹਿਲਾਂ ਹੀ australia ਵਿੱਚ ਰਹਿੰਦੇ ਹੋਏ ਵਿਦਿਆਰਥੀ ਵੀਜ਼ਾ ਲਈ ਅਰਜ਼ੀ ਦੇ ਰਹੇ ਹੋ, ਤਾਂ ਤੁਹਾਨੂੰ ਹੁਣ ਆਪਣੀ ਅਰਜ਼ੀ ਦੇ ਨਾਲ ਦਾਖਲੇ ਦੀ ਪੁਸ਼ਟੀ ਯਾਨੀ ਕਿ COE ਸ਼ਾਮਲ ਕਰਨ ਦੀ ਲੋੜ ਹੈ। australia ਦੇ ਅੰਦਰ ਜਾਂ ਬਾਹਰ ਦਰਜ ਕਿਸੇ ਵੀ ਵਿਦਿਆਰਥੀ ਵੀਜ਼ਾ ਅਰਜ਼ੀਆਂ ਲਈ ਹੁਣ ਇੱਕੋ ਜਿਹੀ ਲੋੜ ਹੈ। ਪੇਸ਼ਕਸ਼ ਪੱਤਰ ਇੱਕ ਆਸਟ੍ਰੇਲੀਆਈ ਯੂਨੀਵਰਸਿਟੀ ਦਾ ਇੱਕ ਅਧਿਕਾਰਤ ਸਵੀਕਾਰਤਾ ਪੱਤਰ ਹੈ, ਜਿਸ ਵਿੱਚ ਦਾਖਲਾ ਜਾਣਕਾਰੀ, ਟਿਊਸ਼ਨ ਫੀਸ, ਸ਼ੁਰੂਆਤ ਦੀ ਮਿਤੀ ਅਤੇ ਵਿਦਿਆਰਥੀ ਵੀਜ਼ਾ ਅਰਜ਼ੀ ਲਈ ਮਾਪਦੰਡ ਸ਼ਾਮਲ ਹਨ। ਪੇਸ਼ਕਸ਼ ਪੱਤਰ ਨੂੰ 2025 ਤੋਂ ਵਿਦਿਆਰਥੀ ਵੀਜ਼ਾ ਜਾਰੀ ਕਰਨ ਲਈ ਦਾਖਲੇ ਦੀ ਪੁਸ਼ਟੀ ਨਾਲ ਬਦਲ ਦਿੱਤਾ ਗਿਆ ਹੈ। ਦਾਖਲੇ ਦੀ ਪੁਸ਼ਟੀ COE ਉਹ ਦਸਤਾਵੇਜ਼ ਹੈ ਜੋ ਵਿਦੇਸ਼ੀ ਵਿਦਿਆਰਥੀਆਂ ਨੂੰ ਦਾਖਲਾ ਪੇਸ਼ਕਸ਼ ਸਵੀਕਾਰ ਕਰਨ ਅਤੇ ਟਿਊਸ਼ਨ ਫੀਸ ਦਾ ਭੁਗਤਾਨ ਕਰਨ ਤੋਂ ਬਾਅਦ ਪ੍ਰਾਪਤ ਹੁੰਦਾ ਹੈ। ਇਹ ਇੱਕ ਯੂਨੀਵਰਸਿਟੀ ਵਿੱਚ ਸਵੀਕਾਰਤਾ ਦੀ ਪੁਸ਼ਟੀ ਕਰਦਾ ਹੈ ਅਤੇ australia ਵਿੱਚ ਵਿਦਿਆਰਥੀ ਵੀਜ਼ਾ ਅਰਜ਼ੀ ਲਈ ਜ਼ਰੂਰੀ ਹੈ। COE ਵਿੱਚ ਵਿਦਿਆਰਥੀ, ਪ੍ਰੋਗਰਾਮ, ਫੀਸ ਅਤੇ ਮਿਆਦ ਬਾਰੇ ਵੇਰਵੇ ਸ਼ਾਮਲ ਹੁੰਦੇ ਹਨ। ਜੇ ਅਰਜ਼ੀ ਜਮ੍ਹਾਂ ਕਰਨ ਦੇ ਸਮੇਂ ਕੋਈ COE ਪੇਸ਼ ਨਹੀਂ ਕੀਤਾ ਜਾਂਦਾ ਹੈ, ਤਾਂ ਕਿਸੇ ਅਰਜ਼ੀ ਨੂੰ ਗੈਰ-ਕਾਨੂੰਨੀ ਮੰਨਿਆ ਜਾਵੇਗਾ। ਇਸ ਤੋਂ ਇਲਾਵਾ ਜੇ ਵੀਜ਼ਾ ਅਰਜ਼ੀ ਗੈਰ-ਕਾਨੂੰਨੀ ਹੈ ਤਾਂ ਬ੍ਰਿਜਿੰਗ ਵੀਜ਼ਾ ਜਾਰੀ ਨਹੀਂ ਕੀਤਾ ਜਾ ਸਕਦਾ। ਜਦੋਂ ਤੁਹਾਡੀ ਵਿਦਿਆਰਥੀ ਵੀਜ਼ਾ ਅਰਜ਼ੀ ਜਾਇਜ਼ ਨਹੀਂ ਹੁੰਦੀ, ਤਾਂ ਸੰਬੰਧਿਤ ਬ੍ਰਿਜਿੰਗ ਵੀਜ਼ਾ ਨਹੀਂ ਦਿੱਤਾ ਜਾ ਸਕਦਾ। ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਮੌਜੂਦਾ ਵੀਜ਼ਾ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਤੁਹਾਨੂੰ ਜਾਂ ਤਾਂ COE ਪ੍ਰਾਪਤ ਕਰਨ ਅਤੇ ਇੱਕ ਨਵੀਂ ਵਿਦਿਆਰਥੀ ਵੀਜ਼ਾ ਅਰਜ਼ੀ ਦਾਇਰ ਕਰਨ ਜਾਂ ਹੋਰ ਵੀਜ਼ਾ ਵਿਕਲਪਾਂ ਦੀ ਪੜਚੋਲ ਕਰਨ ਜਾਂ australia ਛੱਡਣ ਦੀ ਲੋੜ ਹੈ।